ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ B A semester fifth Punjab University Chandigarh students ਦੇ ਲਈ ਪੰਜਾਬੀ compulsory ਦੀ ਤਿਆਰੀ ਕਰ ਰਹੇ ਹਾਂ, ਪੰਜਾਬੀ ਲਾਜ਼ਮੀ ਦੇ ਪੇਪਰ ਦੀ। ਸੋ ਆਪਣੇ ਪ੍ਰਸੰਗ ਸਹਿਤ ਵਿਆਖਿਆ ਤੇ ਤੁਹਾਡਾ ਟੋਟਲੀ ਸਿਲੇਬਸ ਆਪਾਂ ਨੇ ਅਪਲੋਡ ਕਰ ਰੱਖਿਆ, ਗ੍ਰਾਮਰ ਪਾਰਟ ਵੀ ਤੁਹਾਡਾ, ਠੀਕ ਹੈ। ਤੇ ਜਿਹੜੇ ਹੈਗੇ ਨੇ ਵਿਸ਼ਾ ਵਸਤੂ ਸਾਰ, ਉਹ ਆਪਾਂ ਨੇ ਜਿਹੜੇ ਅਲੱਗ ਇੱਕ ਵੀਡੀਓ ਬਣਾਈ ਹੋਈ ਹੈ ਜਿਹਦੇ ਵਿੱਚ ਅਲੱਗ-ਅਲੱਗ ਰਾਈਟਰਸ ਤੁਹਾਨੂੰ ਮਿਲ ਜਾਣਗੇ, ਤੇ ਇੱਕ ਪਾਸਿੰਗ ਫਾਰਮੂਲੇ ਵਾਲੀ ਵੀਡੀਓ ਉਹਦੇ ਵਿੱਚ ਦੇਖੋ, ਉਹਦੇ ਵਿੱਚ ਮੈਂ ਦੱਸਿਆ ਹੋਇਆ ਕਿ ਪੈ ਤੁਸੀਂ ਕਿੰਨੇ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੈ, ਕਿੰਨੇ ਜਿਹੜੇ ਕਿ ਤੁਸੀਂ ਵਿਸ਼ਾ ਵਸਤੂ ਸਾਰ ਕਰਨੇ ਨੇ, ਕਿਹੜੇ ਗ੍ਰਾਮਰ ਪਾਰਟ ਤਿਆਰ ਕਰਨਾ, ਤੇ ਉਹ ਵੀਡੀਓ ਜ਼ਰੂਰ ਵਾਚ ਕਰ ਲਓ। ਹੁਣ ਇਸ ਦੇ ਵਿੱਚ ਆਪਾਂ ਜਿਹੜਾ shah Hussain ਤੇ ਜਿਹੜੇ ਕਿ sultan bahu, ਇਸ ਦੀ ਪ੍ਰਸੰਗ ਸਹਿਤ ਵਿਆਖਿਆ ਕਰਾਂਗੇ, shah Hussain ਤੇ sultan bahu. ਸੋ ਪਹਿਲੇ ਸੈਵਨ ਜਿਹੜੇ ਰਾਈਟਰਸ ਨੇ ਉਹਨਾਂ ਦੀ ਆਪਾਂ ਅਪਲੋਡ ਕਰ ਚੁੱਕੇ ਹਾਂ ਪ੍ਰਸੰਗ ਸਹਿਤ ਵਿਆਖਿਆ। ਹਾਂਜੀ, ਇਸ ਦੇ ਵਿੱਚ ਪ੍ਰਸੰਗ ਸਹਿਤ ਵਿਆਖਿਆ ਨਾਲ ਦੀ ਨਾਲ ਆਪਾਂ ਜਿਹੜੇ ਕਿ ਇਹਦੇ ਛੋਟੇ ਕੁਐਸਚਨ ਨੇ ਜਾਂ ਜਿਹੜੇ ਇਹਦੇ ਵਿੱਚ ਹੈਗੇ ਨੇ ਆਪਣੇ ਵਿਸ਼ਾ ਵਸਤੂ ਸਾਰ, ਉਹ ਵੀ ਤੁਹਾਨੂੰ ਨਾਲ ਦੀ ਨਾਲ ਸ਼ੋਅ ਕਰੀ ਜਾਵਾਂਗੇ। ਹਾਂਜੀ, ਇਹਦੇ ਵਿੱਚ ਹੈ ਫਸਟ, ਮੈਂ ਵੀ ਝੋਕ ਰਾਂਝਣ ਦੀ ਜਾਣਾ, ਨਾਲ ਮੇਰੇ ਕੋਈ ਚੱਲੇ, ਮੇਰੀ ਪੈਰੀਂ ਪਾਉਂਦੀ ਮਿੰਨਤਾਂ ਕਰਦੀ, ਜਾਣਾ ਤਾਂ ਪਿਆ ਇਕੱਲੇ। ਇੰਪੋਰਟੈਂਟ ਹੈ, ਵੈਰੀ ਵੈਰੀ ਇੰਪੋਰਟੈਂਟ। ਨੈ ਵੀ ਡੂੰਘੀ ਤੁਲਾ ਪੁਰਾਣਾ, ਸ਼ੀਹਾਂ ਤਾਂ ਪੱਤਣ ਮੱਲੇ, ਜੇ ਕੋਈ ਖਬਰ ਮਿੱਤਰਾਂ ਦੀ ਲਿਆਵੇ, ਮੈਂ ਹੱਥ ਦੇ ਦੇਣੀਆਂ ਛੱਲੇ। ਰਾਤ ਰਾਤੀ ਦਰਦ ਇਹ ਦਰਮਾਂਦੀ ਘਾਓ ਮਿੱਤਰਾਂ ਦੇ ਅੱਲੇ, ਰਾਂਝਣ ਯਾਰ ਤਬੀਬ ਸੁਣੀਂਦਾ, ਮੈਂ ਤਨ ਦਰਦ ਅਵੱਲੇ, ਕਹੇ ਹੁਸੈਨ ਹੁਸੈਨ ਫਕੀਰ ਨਿਮਾਣਾ, ਸਾਈਂ ਸੁਨੇਹੜੇ ਘੱਲੇ। ਝੋਕ ਕੀ ਹੋ ਗਿਆ? ਝੁੱਗੀ। ਰਾਂਝਣ ਪਿਆਰਾ ਰੱਬ, ਨੈ ਹੋ ਗਿਆ ਨਦੀ, ਤੁਲਾ ਬੇੜੀ, ਸ਼ੀਹਾਂ ਸ਼ੇਰ ਵਾਂਗ, ਦਰਮਾਂਦੀ ਦੁਖੀ, ਘਾਓ ਹੋ ਗਿਆ ਜ਼ਖਮ, ਅੱਲੇ ਕੱਚੇ, ਤਬੀਬ ਹਕੀਮ। ਹਾਂਜੀ, ਇਹ ਕਾਵਿ ਟੋਟਾ shah Hussain ਦੀ ਰਚੀ ਹੋਈ ਕਾਫੀ ਹੈ ਜੋ ਮੱਧਕਾਲੀ ਪੰਜਾਬੀ ਕਾਵਿ ਸੁਰਾ ਕਾਵਿ ਸੰਗ੍ਰਹਿ ਦੇ ਵਿੱਚ ਮੈਂ ਵੀ ਝੋਕ ਰਾਂਝਣ ਦੀ ਜਾਣਾ ਸ਼ਬਦ ਨਾਲ ਆਰੰਭ ਹੁੰਦੀ ਆ। ਇਸ ਕਾਫੀ ਦੇ ਵਿੱਚ ਕਵੀ ਨੇ ਹੀਰ ਰੂਪ ਦੇ ਵਿੱਚ ਆਪਣੇ ਪ੍ਰੀਤਮ ਪ੍ਰਭੂ ਦੇ ਵਿਛੋੜੇ, ਮਤਲਬ ਕਿ ਪ੍ਰਭੂ ਪਰਮਾਤਮਾ ਨੂੰ ਜਿਹੜਾ ਰਾਂਝਾ ਕਿਹਾ ਤੇ ਜਿਹੜੀ ਮਨੁੱਖ ਦੀ ਆਤਮਾ ਉਹਨੂੰ ਕੀ ਕਿਹਾ? ਹੀਰ ਕਿਹਾ। ਪ੍ਰਭੂ ਪ੍ਰੀਤਮ ਪ੍ਰਭੂ ਦੇ ਵਿਛੋੜੇ ਦੇ ਦੁੱਖ ਤੇ ਉਹਨੂੰ ਮਿਲਣ ਦੀ ਜਿਹੜੀ ਤਾਂਘ ਹੈ, ਇੱਛਾ ਦਾ ਵਰਣਨ ਕੀਤਾ। ਵਿਆਖਿਆ ਦੇ ਵਿੱਚ ਮੈਂ ਆਪਣੇ ਪ੍ਰੀਤਮ ਰਾਂਝਣ ਦੀ ਝੁੱਗੀ ਦੇ ਵਿੱਚ ਜਾਣਾ, ਝੁੱਗੀ ਮਤਲਬ ਕਿ ਝੋਪੜੀ ਦੇ ਵਿੱਚ, ਮੈਂ ਚਾਹੁੰਦੀ ਹਾਂ ਕਿ ਮੇਰੇ ਨਾਲ ਕੋਈ ਤੁਰੇ। ਮੈਂ ਹੋਰਨਾਂ ਨੂੰ ਵੀ ਆਪਣੇ ਨਾਲ ਲਿਜਾਣ ਲਈ ਉਹਨਾਂ ਦੇ ਪੈਰੀਂ ਪਈ ਹਾਂ ਅਤੇ ਉਹਨਾਂ ਦੀ ਮਿੰਨਤਾਂ ਕੀਤੀਆਂ ਨੇ, ਪਰ ਮੈਨੂੰ ਆਪਣੇ ਪ੍ਰੀਤਮ ਵੱਲ ਇਕੱਲੇ ਹੀ ਜਾਣਾ ਪੈ ਗਿਆ। ਸੰਸਾਰ ਰੂਪੀ ਇਹ ਨਦੀ ਡੂੰਘੀ ਆ, ਸੰਸਾਰ ਨੂੰ ਕਿਹਾ ਵੀ ਇਹ ਨਦੀ ਬਹੁਤ ਡੂੰਘੀ ਆ, ਪਰ ਮੇਰੀ ਜੀਵਨ ਰੂਪੀ ਬੇੜੀ ਪੁਰਾਣੀ ਹੈ। ਇਸ ਸੰਸਾਰ ਰੂਪੀ ਨਦੀ ਨੂੰ ਪਾਰ ਕਰਕੇ ਆਪਣੇ ਪ੍ਰੀਤਮ ਦੇ ਟਿਕਾਣੇ ਉੱਪਰ ਜਾਣਾ ਔਖਾ। ਜੇ ਕੋਈ ਮੇਰੇ ਮਿੱਤਰ ਰਾਂਝਣ ਦੀਆਂ ਖਬਰਾਂ ਲਿਆਵੇ ਤਾਂ ਮੈਂ ਹੱਥਾਂ ਦੇ ਤਾਂ ਮੈਂ ਆਪਣੇ ਹੱਥਾਂ ਦੇ ਛੱਲੇ ਲਾਹ ਕੇ ਉਹਨੂੰ ਇਨਾਮ ਦੇ ਵਜੋਂ ਦਿਆਂਗੀ। ਜੇ ਮੈਂ ਆਪਣੇ ਪਿਆਰੇ ਰਾਂਝਣ ਦੇ ਵਿਛੋੜੇ ਵਿੱਚ ਰਾਤ ਦਿਨ ਦਰਦ ਨਾਲ ਭਰੀ ਰਹਿੰਦੀ ਹਾਂ, ਮੇਰੇ ਦਿਲ ਉੱਪਰ ਮਿੱਤਰਾਂ ਦੇ ਵਿਛੋੜੇ ਕਾਰਨ ਲੱਗੇ ਹੋਏ ਅਲ ਜ਼ਖਮ ਅੱਲੇ ਨੇ। ਮੈਂ ਸੁਣਦੀ ਹਾਂ ਮੇਰਾ ਰਾਂਝਾ ਯਾਰ ਵਿਰਹੋ ਦੇ ਦਰਦ ਦਾ ਹਕੀਮ ਹੈ, ਮੈਨੂੰ ਉਹ ਮੇਰੇ ਸਰੀਰ ਨੂੰ ਲੱਗੇ ਵਿਰਹੋ ਦੇ ਅਵੱਲੇ ਰੋਗ ਨੂੰ ਦੂਰ ਕਰੂਗਾ।
ਮੈਂ ਰੱਬ ਦਾ ਇੱਕ ਨਿਮਾਣਾ ਫਕੀਰ ਹਾਂ, ਮੈਨੂੰ ਉਸ ਸੱਜਣ ਨੇ ਮਿਲਣ ਲਈ ਸੁਨੇਹਾ ਭੇਜਿਆ, ਇਸ ਕਰਕੇ ਮੈਂ ਵੀ ਉਸ ਨੂੰ ਮਿਲਣ ਲਈ ਜ਼ਰੂਰ ਜਾਣਾ। ਅੱਗੇ ਦਾ ਵਿਸ਼ਾ ਵਸਤੂ ਸਾਰ ਆ, ਛੋਟੇ ਕੁਐਸਚਨ। ਹਾਂਜੀ, ਅੱਗੇ ਹੈਗਾ ਮਾਏ ਨੀ ਮੈਂ ਕਿਹਨੂੰ ਆਖਾਂ ਦਰਦ ਵਿਛੋੜੇ ਦਾ ਹਾਲ, ਧੂੰਆਂ ਧੁਖੇ ਮੇਰੇ ਮੁਰਸ਼ਿਦ ਵਾਲਾ ਜਾਂ ਫੋਲਾਂ ਤਾਂ ਲਾਲ, ਸੂਲਾਂ ਮਾਰ ਦੀਵਾਨੀ ਕੀਤੀ ਵਿਰਹੋਂ ਪਾਇਆ ਸਾਡੇ ਖਿਆਲ, ਦੁੱਖਾਂ ਦੀ ਰੋਟੀ ਸੂਲਾਂ ਦਾ ਸਾਲਣ ਆਹੀ ਦਾ ਬਾਲਣ ਬਾਲ। ਸੂਲਾਂ ਕੀ ਹੋ ਗਿਆ? ਚੋਭਾਂ, ਦੀਵਾਨੀ ਝੱਲੀ, ਸਾਲਣ ਕੀ ਹੋ ਗਿਆ? ਸਲੂਣਾ। ਹਾਂਜੀ, ਪ੍ਰਸੰਗ ਉਹੀ ਹੋ ਗਿਆ। ਵਿਆਖਿਆ ਦੇ ਵਿੱਚ ਮੁਰਸ਼ਿਦ ਤੋਂ ਵਿਛੜੀ ਰੂਹ ਕਹਿੰਦੀ ਹੈ ਕਿ ਹੇ ਮੇਰੀ ਮਾਈ, ਹੀ ਮੇਰੀ ਮਾਏ, ਮੈਂ ਆਪਣੇ ਪਿਆਰੇ ਮੁਰਸ਼ਿਦ ਦੇ ਵਿਛੋੜੇ ਦੇ ਦਰਦ ਦਾ ਹਾਲ ਕਿਹਨੂੰ ਦੱਸਾਂ? ਮੇਰੇ ਅੰਦਰ ਉਹਦੇ ਵਿਛੋੜੇ ਦੀ ਅੱਗ ਲੱਗੀ ਹੋਈ ਹੈ। ਮੇਰੇ ਸਰੀਰ ਅੰਦਰ ਜਿਹੜਾ ਸਾਹ ਚੱਲ ਰਿਹਾ, ਇਹ ਇਸ ਤਰ੍ਹਾਂ ਦਾ ਜਿਵੇਂ ਵਿਛੋੜੇ ਦੀ ਅੱਗ ਦਾ ਧੂੰਆਂ ਧੁਖ ਰਿਹਾ ਹੋਵੇ। ਜਦੋਂ ਮੈਂ ਇਸ ਨੂੰ ਫੋਲਦੀ ਹਾਂ ਤਾਂ ਅੱਗ ਲਾਲੋ ਲਾਲ ਭਖਦੀ ਦਿਖਾਈ ਦਿੰਦੀ ਆ। ਭਾਵ ਜੇਕਰ ਮੈਂ ਕਿਸੇ ਅੱਗੇ ਦਰਦ ਦੇ ਵਿਛੋੜੇ ਨੂੰ ਬਿਆਨ ਕਰਦੀ ਹਾਂ ਤਾਂ ਇਹ ਅੱਗ ਹੋਰ ਭੜਕਦੀ ਹੈ। ਮੇਰੇ ਪਿਆਰੇ ਮੁਰਸ਼ਿਦ ਨੇ ਮੈਨੂੰ ਆਪਣੇ ਪ੍ਰੇਮ ਦੀਆਂ ਚੋਭਾਂ ਮਾਰ ਮਾਰ ਕੇ ਝੱਲੀ ਕਰਤਾ। ਹੁਣ ਤਾਂ ਮੇਰੇ ਖਿਆਲ ਦੇ ਵਿੱਚ ਕੇਵਲ ਉਸ ਉਸਦਾ ਹੀ ਵਿਰਹ ਹੈ, ਵਿਛੋੜਾ, ਦੁੱਖ ਹੈ। ਇਹ ਵਿਰਹ ਹੀ ਮੇਰੇ ਜੀਵਨ ਦੀ ਖੁਰਾਕ ਬਣ ਚੁੱਕਿਆ। ਮੈਂ ਦੁੱਖਾਂ ਦੀ ਰੋਟੀ ਸੂਲਾਂ ਦੇ ਸਲੂਣੇ ਨਾਲ ਖਾਂਦੀ ਹਾਂ ਅਤੇ ਇਸ ਨੂੰ ਆਹਾਂ ਦਾ ਬਾਲਣ ਬਾਲ ਕੇ ਪਕਾਉਂਦੀ ਹਾਂ। ਅੱਗੇ ਹੈਗਾ ਜੰਗਲ ਬੇਲੇ ਫਿਰਾਂ ਢੂੰਡੇਂਦੀ ਅਜੇ ਨਾ ਪਾਇਓ ਲਾਲ, ਕਹਿ ਹੁਸੈਨ ਫਕੀਰ ਨਿਮਾਣਾ ਸਹੁ ਮਿਲੇ ਤਾਂ ਥੀਵਾ ਨਿਹਾਲ। ਹਾਂਜੀ, ਇਸ ਦੇ ਵਿੱਚ ਵਿਰਹਣ ਕਹਿੰਦੀ ਹੈ ਕਿ ਮੈਂ ਆਪਣੇ ਪਿਆਰੇ ਮੁਰਸ਼ਿਦ ਨੂੰ ਜੰਗਲਾਂ ਬੇਲਿਆਂ ਦੇ ਵਿੱਚ ਲੱਭਦੀ ਫਿਰਦੀ ਹਾਂ, ਪਰ ਉਹ ਅਜੇ ਤੱਕ ਮੈਨੂੰ ਨਹੀਂ ਮਿਲਿਆ। ਪ੍ਰਭੂ ਦਾ ਨਿਮਾਣਾ ਫਕੀਰ shah Hussain ਇਸਤਰੀ ਰੂਪ ਦੇ ਵਿੱਚ ਕਹਿੰਦਾ ਜੇ ਉਹਨੂੰ ਉਸਦਾ ਪਤੀ ਮਿਲ ਜਾਵੇ ਤਾਂ ਵੀ ਉਹ ਖੁਸ਼ ਹੋ ਸਕਦੀ ਹੈ, ਖੁਸ਼ ਹੋ ਸਕਦੀ ਹੈ। ਅੱਗੇ ਇਸਦਾ ਮਾਏ ਨੀ ਮੈਂ ਕਿਹਨੂੰ ਆਖਾਂ, ਵੈਰੀ ਵੈਰੀ ਇੰਪੋਰਟੈਂਟ ਵਿਸ਼ਾ ਵਸਤੂ ਥੀਮ, ਛੋਟੇ ਕੁਐਸਚਨ ਨੇ। ਨੈਕਸਟ ਹੈਗਾ ਮਨ ਅਟਕਿਆ ਬੇਪਰਵਾਹ ਦੇ ਨਾਲ। ਬੇਪਰਵਾਹ ਹੁੰਦਾ ਕਿਸੇ ਦੀ ਪਰਵਾਹ ਨਾ ਕਰਨ ਵਾਲਾ ਪਰਮਾਤਮਾ। ਉਸ ਦੀਨ ਦੁਨੀ ਦੇ ਸ਼ਾਹ ਦੇ ਨਾਲ, ਦੀਨ ਦੁਨੀ ਕੀ ਹੋਗਾ? ਧਰਮ ਤੇ ਦੁਨੀਆ। ਕਾਜੀ ਮੁੱਲ ਮੱਤਾਂ ਦੰਦੀ ਦੰਦੇ, ਮੱਤੀ ਦੰਦੇ, ਮੱਤੀ ਕੀ ਹੋ ਗਿਆ? ਦਿੰਦੇ, ਮਤਲਬ ਕਿ ਮੱਤਾਂ, ਸਲਾਹ ਦਿੰਦੇ। ਖਰੇ ਸਿਆਣੇ ਰਾਹ ਦਸੇਂਦੇ, ਖਰੇ ਸਿਆਣੇ ਹੁੰਦਾ ਬਹੁਤ ਸਿਆਣੇ, ਦਸੇਂਦੇ ਹੋਗਾ ਦੱਸਦੇ, ਇਸ਼ਕ ਦੀ ਲੱਗੇ ਰਾਹ ਨਾਲ। ਹਾਂਜੀ, ਇਸ ਦੇ ਵਿੱਚ, ਇਸ ਕਾਫੀ ਦੇ ਵਿੱਚ ਦੱਸਦਾ shah Hussain ਕਿ ਰੱਬ ਦੇ ਆਸ਼ਿਕ ਜਿਹੜੇ ਸ਼ਰਾਂ ਦੇ ਬੰਧਨ ਨੇ ਉਹਨਾਂ ਤੋਂ ਅਲੱਗ ਰਹਿ ਕੇ ਸਿੱਧਾ ਪ੍ਰਭੂ ਨਾਲ ਰਿਸ਼ਤਾ ਜੋੜਦੇ ਨੇ ਅਤੇ ਉਹ ਇਸ ਸੰਸਾਰ ਨੂੰ ਨਾਸ਼ਵਾਨ ਸਮਝਦੇ ਹੋਏ ਪ੍ਰਭੂ ਮਿਲਾਪ ਲਈ ਤਾਂਘ ਰੱਖਦੇ ਨੇ। ਇਹਨਾਂ ਸਤਰਾਂ ਵਿੱਚ ਕਵੀ ਰੱਬ ਦੇ ਆਸ਼ਿਕਾਂ ਦੀ ਸ਼ਰ੍ਹਾ ਦੇ ਬੰਧਨਾਂ ਤੋਂ ਬੇਪਰਵਾਹੀ ਦੀ ਗੱਲ ਕਰਦਾ। ਵਿਆਖਿਆ ਦੇ ਵਿੱਚ ਕਵੀ ਇਸਤਰੀ ਰੂਪ ਦੇ ਵਿੱਚ ਕਹਿੰਦਾ ਕਿ ਮੇਰਾ ਮਨ ਉਸ ਬੇਪਰਵਾਹ ਪ੍ਰਭੂ ਦੇ ਨਾਲ ਜੁੜ ਗਿਆ। ਇਹ ਮਨ ਉਸ ਪ੍ਰਭੂ ਨਾਲ ਜੁੜਿਆ ਜੋ ਦੀਨ ਦੁਨੀਆ ਦਾ ਬਾਦਸ਼ਾਹ ਮਾਲਕ ਆ। ਮੈਨੂੰ ਕਾਜੀ ਮੁੱਲ ਮੱਤਾਂ ਦਿੰਦੇ ਨੇ ਕਿ ਸ਼ਰ੍ਹਾ ਦੇ ਨਿਯਮ ਰਾਹੀਂ ਪ੍ਰਭੂ ਨੂੰ ਪਾਓ। ਹੋਰ ਵੀ ਸਿਆਣੇ ਉਸ ਪ੍ਰਭੂ ਨੂੰ ਮਿਲਣ ਦਾ ਰਾਹ ਦੱਸਦੇ ਨੇ, ਪਰ ਇਸ਼ਕ ਕਦੇ ਕਿਸੇ ਰਾਹ 'ਤੇ ਨਹੀਂ ਤੁਰਦਾ। ਇਸ਼ਕ ਦੇ ਨਿਯਮ ਦਾ ਇਸ਼ਕ ਤੇ ਨਿਯਮ ਦਾ ਕੀ ਸੰਬੰਧ ਆ? ਅੱਗੇ ਹੈਗਾ, ਨਦੀਓਂ ਪਾਰ ਰਾਂਝਣ ਦਾ ਠਾਣਾ ਕੀਤਾ ਕੌਲ ਜ਼ਰੂਰੀ ਜਾਣਾ। ਹਾਂਜੀ, Toor study classes ਤੇ ਵੀਡੀਓ ਦੇਖ ਰਹੇ ਹੋ ਤੁਸੀਂ। ਮਿੰਨਤਾਂ ਕਰ ਮਲਾਹ ਨਾਲ ਕਹੇ ਹੁਸੈਨ ਫਕੀਰ ਨਿਮਾਣਾ, ਦੁਨੀਆ ਛੋੜ ਆਖਰ ਮਰ ਜਾਣਾ, ਓੜਕ ਕੰਮ ਅਲਾਏ ਨਾਲ। ਠਾ ਠਾਣਾ ਕੀ ਹੋ ਗਿਆ? ਟਿਕਾਣਾ। ਕੌਲ ਹੋ ਗਿਆ ਇਕਰਾਰ ਕੀਤਾ ਹੋਇਆ, ਵਾਅਦਾ ਕੀਤਾ ਹੋਇਆ। ਮਲਾਹ ਪਾਰ ਲੰਘਾਉਣ ਵਾਲਾ ਮੁਰਸ਼ਿਦ। ਵਿਆਖਿਆ ਦੇ ਵਿੱਚ, ਹਾਂਜੀ, ਇਸ ਕਾਫੀ ਦੇ ਵਿੱਚ ਕਵੀ ਦੱਸਦਾ ਕਿ ਰੱਬ ਦੇ ਆਸ਼ਿਕ ਸ਼ਰ੍ਹਾ ਦੇ ਬੰਧਨਾਂ ਤੋਂ ਅਲੱਗ ਰਹਿ ਕੇ ਸਿੱਧਾ ਪ੍ਰਭੂ ਨਾਲ ਰਿਸ਼ਤਾ ਜੋੜਦੇ ਨੇ ਅਤੇ ਉਹ ਇਸ ਸੰਸਾਰ ਨੂੰ ਨਾਸ਼ਵਾਨ ਸਮਝਦੇ ਹੋਏ ਪ੍ਰਭੂ ਮਿਲਾਪ ਲਈ ਇੱਛਾ ਰੱਖਦੇ ਨੇ। ਇਹਨਾਂ ਸਤਰਾਂ ਵਿੱਚ ਕਵੀ ਨੇ ਇਸ ਜੀਵ ਇਸਤਰੀ ਦੇ ਪ੍ਰਭੂ ਮਿਲਾਪ ਲਈ ਇੱਛਾ ਨੂੰ ਬਿਆਨ ਕੀਤਾ। ਹਾਂਜੀ, ਵਿਆਖਿਆ ਦੇ ਵਿੱਚ ਕਵੀ ਇਸਤਰੀ ਰੂਪ ਦੇ ਵਿੱਚ ਬੜੀ ਨਿਰਮਾਣਤਾ ਨਾਲ ਕਹਿ ਰਿਹਾ ਕਿ ਮੇਰੇ ਰਾਂਝਣ ਦਾ ਟਿਕਾਣਾ ਨਦੀਓਂ ਪਾਰ, ਭਾਵ ਭਵ ਸਾਗਰ ਤੋਂ ਪਾਰ ਹੈ। ਮੈਂ ਉਹਨੂੰ ਮਿਲਣ ਦਾ ਇਕਰਾਰ ਕੀਤਾ, ਮੈਂ ਇਸ ਲਈ ਮੈਂ ਉਹਨੂੰ ਮਿਲਣ ਲਈ ਹੀ ਜ਼ਰੂਰ ਜਾਣਾ। ਮੈਂ ਆਪਣੇ ਮੁਰਸ਼ਿਦ ਗੁਰੂ ਦੀਆਂ ਮਿੰਨਤਾਂ ਕਰ ਰਹੀ ਹਾਂ ਕਿ ਉਹ ਮੈਨੂੰ ਭਵ ਸਾਗਰ ਪਾਰ ਕਰਕੇ ਉਸ ਪ੍ਰਭੂ ਨਾਲ ਮਿਲਾ ਦੇਵੇ। ਕਵੀ ਕਹਿੰਦਾ ਕਿ ਕਿਸੇ ਨੇ ਦੁਨੀਆ ਵਿੱਚ ਸਦਾ ਨਹੀਂ ਰਹਿਣਾ, ਆਖਰ ਦੁਨੀਆ ਨੂੰ ਛੱਡ ਕੇ ਮਰ ਜਾਣਾ ਅਤੇ ਓੜਕ ਵਾਸਤਾ ਪ੍ਰਭੂ ਨਾਲ ਹੀ ਰਹਿ ਜਾਣਾ। ਇਸ ਕਰਕੇ ਇਸ ਦੁਨੀਆ ਵਿੱਚ ਉਸਦੀ ਪ੍ਰਾਪਤੀ ਲਈ ਯਤਨ ਕਰਨੇ ਚਾਹੀਦੇ ਨੇ। ਅੱਗੇ ਹੈਗਾ ਮਨ ਅਟਕਿਆ ਬੇਪਰਵਾਹ ਦੇ ਨਾਲ। ਹਾਂਜੀ, ਇਸ ਦਾ ਵਿਸ਼ਾ ਵਸਤੂ ਸਾਰ। ਹਾਂਜੀ, ਇਸ ਦੇ ਕੁਐਸਚਨ ਆਨਸਰ ਨੇ। ਹਾਂਜੀ, ਅੱਗੇ ਹੈਗਾ ਚਰਖਾ ਮੇਰਾ ਰੰਗੁਲੜਾ ਰੰਗ ਲਾਲ, ਜੇਵਡ ਚਰਖਾ ਤੇਵਡ ਮੁੰਨੇ, ਗੁਣ ਹੁਣ ਕਹਿ ਗਿਆ ਬਾਰਾਂ ਪੁੰਨੇ, ਸਾਈ ਕਾਰਨ ਲੋਇਨ ਰੁੰਨੇ, ਰੋਏ ਏ ਭੰਵਾਨਿਆ ਹਾਲ। ਚਰਖਾ ਹੋ ਗਿਆ ਸਰੀਰ ਰੂਪੀ ਚਰਖਾ, ਪੁੰਨੇ ਹੋ ਗਿਆ ਪੂਰੇ ਹੋ ਗਏ, ਲੋਇਨ ਹੋ ਗਿਆ ਅੱਖਾਂ, ਬੰਭਾਇਆ ਹੋ ਗਿਆ ਗਵਾਇਆ। ਹਾਂਜੀ, ਇਸ ਕਾਫੀ ਦੇ ਵਿੱਚ ਕਵੀ ਨੇ ਚਰਖੇ ਨੂੰ ਆਪਣੇ ਸਰੀਰ ਦਾ ਚਰਖੇ ਨੂੰ ਆਪਣਾ ਸਰੀਰਕ ਚਿੰਨ੍ਹ ਮੰਨਿਆ, ਠੀਕ ਹੈ, ਸਰੀਰ ਦਾ ਚਿੰਨ੍ਹ ਮੰਨਿਆ ਚਰਖੇ ਨੂੰ, ਅਤੇ ਪ੍ਰਭੂ ਪਤੀ ਦੇ ਵਿਛੋੜੇ ਦੇ ਦਰਦ ਵਿਕਾਰਾਂ ਦੁਆਰਾ ਮਨ ਦੇ ਵਿੱਚ ਪੈਦਾ ਹੋਈ ਭਟਕਣਾ ਅਤੇ ਆਪਣੇ ਫਰਜ਼ ਦੀ ਗੱਲ ਕੀਤੀ ਆ। ਅਤੇ ਇਹਨਾਂ ਸਤਰਾਂ ਵਿੱਚ ਪ੍ਰਭੂ ਪਤੀ ਦੇ ਵਿਛੋੜੇ ਦਾ ਦਰਦ ਬਿਆਨ ਕੀਤਾ। ਵਿਆਖਿਆ ਦੇ ਵਿੱਚ ਕਵੀ ਇਸਤਰੀ ਰੂਪ ਦੇ ਵਿੱਚ ਕਹਿੰਦਾ ਕਿ ਮੇਰਾ ਸਰੀਰ ਰੂਪੀ ਚਰਖਾ ਰੰਗਲਾ ਅਤੇ ਲਾਲ ਹੈ, ਜਿੰਨਾ ਵੱਡਾ ਇਹ ਚਰਖਾ ਓਨੇ ਵੱਡੇ ਇਸਦੇ ਮੁੰਨੇ ਨੇ। ਅਤੇ ਹੁਣ ਮੇਰਾ ਪ੍ਰਭੂ ਪਿਆਰਾ ਕਹਿ ਰਿਹਾ ਕਹਿ ਗਿਆ ਸੀ ਕਿ ਮੈਂ ਤੈਨੂੰ ਆਪਣਾ ਪਿਆਰ ਦੇਵਾਂਗਾ ਅਤੇ ਸਮ ਮੈਂ ਸਮਝਦੀ ਸਾਂ ਕਿ ਮੈਂ ਇਸ ਖੇਡ ਨੂੰ ਪੂਰੀ ਤਰ੍ਹਾਂ ਜਿੱਤ ਲਿਆ, ਪਰ ਉਸ ਮਾਲਕ ਪ੍ਰਭੂ ਦਾ ਦੁਬਾਰਾ ਪਿਆਰ ਨਾ ਦੇਣ ਕਰਕੇ ਮੇਰੀਆਂ ਅੱਖਾਂ ਰੋ ਰਹੀਆਂ ਨੇ ਅਤੇ ਰੋ ਰੋ ਕੇ ਇਹਨਾਂ ਦਾ ਬੁਰਾ ਹਾਲ ਹੋ ਗਿਆ। ਜੇ ਜੇਵੜ ਚਰਖਾ ਤੇਵੜ ਘੁਮਿਆਨ, ਸਭੇ ਆਈਆਂ ਸੀਸ ਗੁੰਦਾਇਨ ਸੀਸ ਗੁੰਦਾਇਨ, ਕਾਈ ਨਾ ਆਈਆਂ ਹਾਲ ਵਡਾਇਨ, ਹੁਣ ਕਾਈ ਨਾ ਚਲਦੀ ਨਾਲ। ਘੁਮਾਇਨ ਕੀ ਹੋ ਗਿਆ? ਢੋਲ। ਸੀਸ ਹੋ ਗਿਆ ਸਿਰ।
ਹਾਂਜੀ, ਇਹ shah Hussain ਨੇ ਚਰਖੇ ਨੂੰ ਆਪਣੇ ਸਰੀਰ ਦਾ ਚਿੰਨ੍ਹ ਮੰਨਦੇ ਆ, ਪ੍ਰਭੂ ਪਤੀ ਦੇ ਵਿਛੋੜੇ ਦਾ ਦਰਦ, ਵਿਕਾਰਾਂ ਦੁਆਰਾ ਆਪਣੇ ਮਨ ਦੇ ਵਿੱਚ ਕੀਤੀ ਗਈ ਭਟਕਣਾ ਅਤੇ ਆਪਣੇ ਫਰਜ਼ ਦੀ ਗੱਲ ਕੀਤੀ ਆ। ਇਹਨਾਂ ਸਤਰਾਂ ਵਿੱਚ ਪ੍ਰਭੂ ਵਿਛੋੜੇ ਦਾ ਦਰਦ ਆ। ਵਿਆਖਿਆ ਦੇ ਵਿੱਚ ਕਵੀ ਇਸਤਰੀ ਰੂਪ ਦੇ ਵਿੱਚ ਕਹਿੰਦਾ ਕਿ ਜਿੰਨਾ ਵੱਡਾ ਮੇਰਾ ਚਰਖਾ, ਓਨਾ ਵੱਡਾ ਹੀ ਇਸਦਾ ਢੋਲ ਹੈ। ਮੇਰੀਆਂ ਸਾਰੀਆਂ ਸਹੇਲੀਆਂ ਸੀਸ ਗੁੰਦਾਣ ਆਈਆਂ ਹੋਈਆਂ ਨੇ, ਉਹਨਾਂ ਨੂੰ ਪਤੀ ਮਿਲਣ ਦੀ ਖੁਸ਼ੀ ਆ, ਪਰ ਮੈਂ ਵਿਛੋੜੇ ਵਿੱਚ ਦੁਖੀ ਹਾਂ। ਕੋਈ ਵੀ ਮੇਰਾ ਦੁੱਖ ਵੰਡਾਉਣ ਲਈ ਨਹੀਂ ਆਈ। ਮੇਰਾ ਕੋਈ ਵੱਸ ਨਹੀਂ ਚੱਲਦਾ, ਮੈਂ ਆਪਣੀ ਕਿਸ ਚਤੁਰਾਈ ਨਾਲ ਆਪਣੇ ਪਿਆਰੇ ਨੂੰ ਮਿਲ ਸਕਾਂ। ਵੱਛੇ ਖਾਧਾ ਗੋੜਾ ਵਾੜਾ, ਸਭੋ ਲੜਦਾ ਵਿਹੜਾ ਵਾੜਾ, ਮੈਂ ਕੀ ਫੜਿਆ ਫੇੜਿਆ ਵਿਹੜੇ ਦਾ ਨੀ, ਸਭ ਪਈਆਂ ਮੇਰੇ ਖਿਆਲ। ਹਾਂਜੀ, ਗੋ ਗੋੜਾ ਵਾੜਾ ਕੀ ਹੋ ਗਿਆ? ਨੇਕੇ ਕੰਮਾਂ ਦੀ ਉਮਰ ਭਰ ਦੀ ਕਮਾਈ, ਨੇਕ ਕੰਮਾਂ ਦੀ। ਵਿਹੜਾ ਵਾੜਾ ਵਿਹੜੇ ਦੇ ਸਾਰੇ ਲੋਕ, ਫੇੜਿਆ ਵਿਗਾੜਿਆ। ਹਾਂਜੀ, ਇਹਦੇ ਵਿੱਚ ਕਵੀ ਇਸਤਰੀ ਰੂਪ ਦੇ ਵਿੱਚ ਲਿਖਦਾ ਕਿ ਹੰਕਾਰ ਰੂਪ ਵੱਛੇ ਨੇ ਮੇਰੇ ਕੱਤੇ ਹੋਏ ਸਾਰੇ ਗੋੜੇ, ਭਾਵ ਨੇਕ ਕੰਮਾਂ ਤੇ ਭਗਤੀ ਦੀ ਸਾਰੀ ਕਮਾਈ ਨੂੰ ਖਾ ਲਿਆ। ਮੇਰੇ ਨਾਲ ਸਾਰਾ ਵਿਹੜਾ ਲੜਦਾ, ਭਾਵ ਮੇਰੇ ਅੰਦਰਲੇ ਵਿਕਾਰ ਮੈਨੂੰ ਭਗਤੀ ਨਾਲੋਂ ਰੋਕਦੇ ਨੇ। ਮੈਨੂੰ ਇਹਨਾਂ ਨੇ ਬਹੁਤ ਪਰੇਸ਼ਾਨ ਕੀਤਾ, ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਇਹਨਾਂ ਦਾ ਕੀ ਵਿਗਾੜਿਆ। ਇਹ ਸਾਰੇ ਮੇਰੇ ਮਗਰ ਪਏ ਹੋਏ ਨੇ ਅਤੇ ਮੈਨੂੰ ਨੇਕ ਪਾਸਿਓਂ ਲੱਗਣ ਤੋਂ ਰੋਕ ਰਹੇ ਨੇ। ਅੱਗੇ ਹੈਗਾ, ਜੇਵੜ ਜੇਵੜ ਚਰਖਾ ਤੇਵੜ ਪੱਛੀ, ਮਾਪਿਆਂ ਮੇਰੇ ਸਿਰ 'ਤੇ ਰੱਖੀ, ਕਹੇ ਹੁਸੈਨ ਫਕੀਰ ਸਾਈ ਦਾ ਹਰ ਦਮ ਨਾਲ ਸਮਾਲ। ਹਾਂਜੀ, ਕਵੀ ਇਸਤਰੀ ਰੂਪ ਦੇ ਵਿੱਚ ਕਹਿੰਦਾ ਜਿੰਨਾ ਵੱਡਾ ਮੇਰਾ ਸਰੀਰ ਰੂਪੀ ਚਰਖਾ, ਓਨੀ ਵੱਡੀ ਹੀ ਮੇਰੇ ਫਰਜ਼ਾਂ ਦੀ ਪੱਛੀ ਆ। ਸੋ ਮੇਰੇ ਮਾਪਿਆਂ ਨੇ ਮੇਰੇ ਸਿਰ ਉੱਪਰ ਧਰ ਕੇ ਮੈਨੂੰ ਸਹੁਰੇ ਘਰ ਤੋਰਿਆ। ਇਸ ਫਰਜ਼ ਅਨੁਸਾਰ ਮਾਲਕ ਪ੍ਰਭੂ ਦਾ ਫਕੀਰ ਬਣਿਆ shah Hussain ਕਹਿੰਦਾ ਕਿ ਮੈਨੂੰ ਹਰਦਮ ਪ੍ਰਭੂ ਦਾ ਨਾਮ ਯਾਦ ਰੱਖਣਾ ਚਾਹੀਦਾ। ਚਰਖਾ ਮੇਰਾ ਰੰਗਲੜਾ। ਹਾਂਜੀ, ਇਹਦਾ ਵਿਸ਼ਾ ਵਸਤੂ ਸਾਰ। ਅੱਗੇ ਛੋਟੇ ਕੁਐਸਚਨ ਨੇ। ਹਾਂਜੀ, ਨੈਕਸਟ ਸ਼ਾਰਟ ਕੁਐਸਚਨ ਤੋਂ ਬਾਅਦ ਅੱਗੇ ਹੈਗਾ, ਹਾਂਜੀ, ਸੱਜਣ ਦੇ ਹੱਥ ਬਾਂਹ ਅਸਾਡੀ, ਕਿਉਂ ਕਰ ਆਖਾਂ ਛੱਡ ਦੇ ਅੜਿਆ, ਰਾਤ ਅੰਧੇਰੀ ਬੱਦਲ ਕਣੀਆਂ, ਬਾਝ ਵਕੀਲਾਂ ਮੁਸ਼ਕਲ ਬਣੀਆਂ, ਡਾਢੇ ਕੀਤਾ ਸੱਡ ਵੇ ਅੜਿਆ। ਵਕੀਲਾਂ ਹੋ ਗਿਆ ਅਦਾਲਤ ਵਿੱਚ ਕਿਸੇ ਦਾ ਪੱਖ ਪੇਸ਼ ਕਰਨ ਵਾਲਾ, ਭਾਵ ਮੁਰਸ਼ਿਦ। ਸੱਡ ਹੋ ਗਿਆ ਸੱਦ। ਹਾਂਜੀ, ਇਹਦੇ ਵਿੱਚ ਇਸ ਕਾਫੀ ਦੇ ਵਿੱਚ shah Hussain ਨੇ ਆਪਣੇ ਸੂਫੀ ਵਿਚਾਰਾਂ ਅਨੁਸਾਰ ਪ੍ਰਭੂ ਦੀ ਪ੍ਰਾਪਤੀ ਲਈ ਮੁਰਸ਼ਿਦ ਦੀ ਜ਼ਰੂਰਤ ਨੂੰ ਦ੍ਰਿੜਾਇਆ ਅਤੇ ਮਨੁੱਖ ਨੂੰ ਸ਼ੁਭ ਕੰਮ ਕਰਨ ਦੀ ਪ੍ਰੇਰਣਾ ਦਿੱਤੀ ਹੈ ਅਤੇ ਇਹਨਾਂ ਸਤਰਾਂ ਦੇ ਵਿੱਚ ਪ੍ਰਭੂ ਦੀ ਪ੍ਰਾਪਤੀ ਲਈ ਮੁਰਸ਼ਿਦ ਦੀ ਮਹਾਨਤਾ ਦਾ ਜ਼ਿਕਰ ਕਰਿਆ, ਵਰਣਨ ਕਰਿਆ, ਮਤਲਬ ਕਿ ਮੁਰਸ਼ਿਦ ਦੀ ਮਹਾਨਤਾ ਨੂੰ ਦੱਸਿਆ। ਹਾਂਜੀ, ਵਿਆਖਿਆ ਦੇ ਵਿੱਚ ਸਾਡੀ ਬਾਂਹ ਸੱਜਣ ਭਾਵ ਮੁਰਸ਼ਿਦ ਦੇ ਹੱਥਾਂ ਦੇ ਵਿੱਚ ਹੈ। ਮੈਂ ਇਹ ਸ਼ਬਦ ਮੂੰਹੋਂ ਕਿਉਂ ਕੱਢਾਂ ਕਿ ਉਹ ਮੇਰੀ ਬਾਂਹ ਨੂੰ ਛੱਡੇ। ਡਾਢੇ ਰੱਬ ਨੇ ਸੱਦਾ ਦਿੱਤਾ। ਉੱਪਰੋਂ ਹਨੇਰੀ ਰਾਤ ਦਾ ਬੱਦਲ ਛਾਏ ਹੋਏ ਨੇ ਅਤੇ ਕਣੀਆਂ ਪੈ ਰਹੀਆਂ ਨੇ, ਭਾਵ ਮਨ ਦੇ ਵਿਕਾਰ ਮੈਨੂੰ ਉਸ ਰਾਹ ਉੱਤੇ ਤੁਰਨ ਨਹੀਂ ਦੇ ਰਹੇ। ਮੁਰਸ਼ਿਦ ਦੇ ਸਾਥ ਤੋਂ ਬਿਨਾਂ ਇਸ ਵਿਖੜੇ ਪੈਂਡੇ ਨੂੰ ਤੈਅ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਹੈ, ਇਸ ਕਰਕੇ ਮੁਰਸ਼ਿਦ ਦਾ ਸਾਥ ਨਹੀਂ ਛੱਡ ਸਕਦੀ।
ਹਾਂਜੀ, ਅੱਗੇ ਹੈਗਾ ਇਸ਼ਕ ਮੁਹੱਬਤ ਸੇਈ ਜਾਣ ਜਾਣਨ ਪਈ ਜਿਨ੍ਹਾਂ ਦੇ ਹੱਡ ਵੇ ਅੜਿਆ, ਕੱਲਰ ਖਾਟ ਨਾ ਖੂਹੜੀ ਚੀਨਾ ਰੇਤ ਨਾ ਰੱਡ ਵੇ ਅੜਿਆ, ਨਿੱਤ ਭਰੇਨਾ ਛੱਟੀਆਂ ਇੱਕ ਦਿਨ ਜਾਸੇ ਛੱਡ ਵੇ ਅੜਿਆ, ਕਹੇ ਹੁਸੈਨ ਫਕੀਰ ਨਿਮਾਣਾ ਨੈਣਾ ਨੈਣ ਨੈਣਾਂ ਨਾਲ ਗੱਡ ਵੇ ਅੜਿਆ। ਹਾਂਜੀ, ਅੜਿਆ ਹੋ ਗਿਆ ਪਿਆਰਿਆ, ਖੱਟ ਪੁੱਟ ਖੂਹੜੀ ਹੋ ਗਏ ਖੂਹੀ, ਚੀਨਾ ਚੌਲ, ਛੱਟੀਆਂ ਹੋ ਗਿਆ ਛੱਟ, ਜਾਸੇ ਜਸ ਆਵੇਗਾ। ਹਾਂਜੀ, ਇਹਦੇ ਵਿੱਚ ਵਿਆਖਿਆ ਦੇ ਵਿੱਚ ਸਾਈਂ ਦਾ ਜਿਹੜਾ ਨਿਮਾਣਾ ਫਕੀਰ ਆ shah Hussain ਕਹਿੰਦਾ ਕਿ ਉਹ ਜੀਵ ਇਸਤਰੀਆਂ ਇਸ਼ਕ ਮੁਹੱਬਤ ਬਾਰੇ ਕੁਛ ਨਹੀਂ ਜਾਣ ਜਾਣਕਾਰੀ ਰੱਖਦੀਆਂ ਜਿਨ੍ਹਾਂ ਦੇ ਇਹ ਹੱਡਾਂ ਨੂੰ ਲੱਗ ਜਾਂਦਾ। ਹੇ ਜੀਵ, ਮੁਰਸ਼ਿਦ ਤੋਂ ਬਿਨਾਂ ਕੋਈ ਵੀ ਤੇਰੇ ਪਿਆਰੇ ਨਾਲ ਨਹੀਂ ਮਿਲ ਸਕ ਮਿਲਾ ਸਕਦਾ। ਇਸ ਕਰਕੇ ਤੈਨੂੰ ਨਾ ਤਾਂ ਕੱਲਰ ਦੇ ਵਿੱਚ ਖੂਹੀ ਪੁੱਟਣ ਦਾ ਯਤਨ ਕਰਨ ਦਾ ਚਾਹੀਦਾ ਅਤੇ ਨਾ ਹੀ ਰੇਤ ਦੇ ਵਿੱਚ ਚੌਲ ਬੀਜਣੇ ਚਾਹੀਦੇ ਨੇ, ਕਿਉਂਕਿ ਕੱਲਰੀ ਜ਼ਮੀਨ ਦੇ ਵਿੱਚ ਪੁੱਟੇ ਖੂਹ ਦਾ ਪਾਣੀ ਬੇਸਵਾਦਾ ਹੁੰਦਾ ਅਤੇ ਬੀ ਰੇਤ ਦੇ ਵਿੱਚ ਬੀਜੇ ਚੌਲਾਂ ਦਾ ਕੋਈ ਲਾਭ ਨਹੀਂ ਹੁੰਦਾ। ਭਾਵ ਮਨੁੱਖ ਨੂੰ ਅਜਿਹੇ ਫੋਕਟ ਕਰਮ ਨਹੀਂ ਕਰਨੇ ਚਾਹੀਦੇ ਜਿਨ੍ਹਾਂ ਦਾ ਕੋਈ ਵੀ ਰੂਹਾਨੀ ਲਾਭ ਨਹੀਂ ਹੁੰਦਾ। ਮਨੁੱਖ ਹਰ ਰੋਜ਼ ਸੰਸਾਰਿਕ ਪਦਾਰਥਾਂ ਦੀਆਂ ਬੋਰੀਆਂ ਭਰਦਾ, ਪਰ ਇੱਕ ਦਿਨ ਐਵੇਂ ਦਾ ਆਊਗਾ ਕਿ ਮੌਤ ਹੋਣ ਨਾਲੋਂ ਸਾਰਾ ਕੁਛ ਇੱਥੇ ਛੱਡ ਜਾਊਗਾ। ਕਵੀ ਕਵੀ ਬੜੀ ਨਿਰਮਾਣਤਾ ਨਾਲ ਮਨੁੱਖ ਨੂੰ ਉਪਦੇਸ਼ ਦਿੰਦਾ ਕਿ ਉਹ ਪ੍ਰਭੂ ਪ੍ਰੀਤਮ ਦੀ ਅੱਖਾਂ ਦੇ ਵਿੱਚ ਅੱਖਾਂ ਪਾਵੇ, ਭਾਵ ਅਰਥਾਤ ਉਹਦੇ ਨਾਲ ਪ੍ਰੇਮ ਪਿਆਰ ਕਰੇ। ਹਾਂਜੀ, ਅੱਗੇ ਹੈਗਾ ਇਹਦਾ ਵਿਸ਼ਾ ਵਸਤੂ ਸਾਰ, ਛੋਟੇ ਕੁਐਸਚਨ। ਹਾਂਜੀ, ਅੱਗੇ ਹੈਗਾ ਮਿੱਤਰਾਂ ਦੀ ਮੇਜ਼ਬਾਨੀ ਖਾਤਰ ਦਿਲ ਦਾ ਲਹੂ ਛਾਣੀ ਦਾ, ਕੱਢ ਕਲੇਜਾ ਕੀਤਮ ਬੇਰੇ, ਸੋ ਵੀ ਨਹੀਂ ਲਾਇਕ ਤੇਰੇ, ਹੋਰ ਤੌਫੀਕ ਨਹੀਂ ਕਿਛ ਮੇਰੇ, ਪੀਊਂ ਕਟੋਰਾ ਪਾਣੀ ਦਾ। ਮੇਜ਼ਬਾਨੀ ਕੀ ਹੋ ਗਿਆ? ਮਹਿ ਮਹਿਮਾਨ ਨਿਵਾਜੀ, ਪ੍ਰਾਹੁਣਾਚਾਰੀ, ਬੇਰੇ ਟੁਕੜੇ ਟੁਕੜੇ, ਤੌਫੀਕ ਕੀ ਹੋ ਗਿਆ? ਵਿੱਤ। ਹਾਂਜੀ, ਇਸ ਕਾਫੀ ਦੇ ਵਿੱਚ shah Hussain ਨੇ ਬਿਰਹਣ ਜੀਵ ਆਤਮਾ ਵੱਲੋਂ ਆਪਣੇ ਪ੍ਰੀਤਮ ਪ੍ਰਭੂ ਦੀ ਪ੍ਰਾਹੁਣਾਚਾਰੀ ਅਤੇ ਉਹਦੇ ਵਿਛੋੜੇ ਦੇ ਵਿੱਚ ਆਪਣੀ ਦੁੱਖ ਭਰੀ ਹਾਲਤ ਨੂੰ ਬਿਆਨ ਕੀਤਾ। ਇਹਨਾਂ ਸਤਰਾਂ ਵਿੱਚ ਜੀਵ ਆਤਮਾ ਦੁਆਰਾ ਮਿੱਤਰ ਪ੍ਰਭੂ ਦੀ ਪ੍ਰਾਹੁਣਾਚਾਰੀ ਦਾ ਵਰਣਨ ਹੈ। ਜੀਵ ਆਤਮਾ ਕਹਿੰਦੀ ਹੈ ਕਿ ਹੇ ਮਿੱਤਰ ਪ੍ਰਭੂ, ਮੈਂ ਤੇਰੀ ਪ੍ਰਾਹੁਣਾਚਾਰੀ ਲਈ ਦਿਲ ਦਾ ਲਹੂ ਡੋਲ੍ਹਦੀ ਹਾਂ, ਕਲੇਜਾ ਕੱਢ ਕੇ ਟੁਕੜੇ ਟੁਕੜੇ ਕਰਕੇ ਮੈਂ ਤੇਰੇ ਅੱਗੇ ਪੇਸ਼ ਕਰਦੀ ਹਾਂ, ਪਰ ਇਹ ਚੀਜ਼ਾਂ ਤੇਰੀ ਹਸਤੀ ਦੇ ਲਾਇਕ ਨਹੀਂ, ਤੂੰ ਇਹਨਾਂ ਨੂੰ ਕਬੂਲ ਨਹੀਂ ਕਰਦਾ। ਹੇ ਪਿਆਰੇ, ਮੇਰੇ ਕੋਲ ਤੇਰੀ ਪ੍ਰਾਹੁਣਚਾਰੀ ਲਈ ਤੇਰੇ ਅੱਗੇ ਪਿੱਛੇ ਪੇਸ਼ ਕਰਨ ਲਈ ਕੋਈ ਵਿੱਤ ਦੇ ਵਿੱਚ ਹਰ ਕੋਈ ਚੀਜ਼ ਨਹੀਂ ਹੈਗੀ। ਮੇਰੇ ਕੋਲ ਕੇਵਲ ਪਾਣੀ ਦਾ ਹੀ ਕਟੋਰਾ, ਤੂੰ ਇਹਨੂੰ ਹੀ ਕਬੂਲ ਕਰ ਲੈ ਅਤੇ ਪੀ ਲੈ। ਅੱਗੇ ਹੈਗਾ ਮਿੱਤਰਾਂ ਲਿਖ ਕਿਤਾਬਤ ਭੇਜੀ, ਲਗਾ ਬਾਣ ਫਿਰਾਂ ਤੜਫੇਗੀ, ਤਨ ਵਿੱਚ ਤਾਕਤ ਨ ਰਹੀ ਨਾ ਮੂਲੇ, ਰੋ ਰੋ ਹਰਫ ਪਛਾਣੀ ਦਾ। ਕਿਤਾਬਤ ਹੋ ਗਈ ਚਿੱਠੀ ਪੱਤਰ, ਬਾਣ ਤੀਰ, ਹਰਫ ਹੋ ਗਏ ਅੱਖਰ। ਹਾਂਜੀ, ਇਹਦੇ ਵਿੱਚ ਵਿਆਖਿਆ ਦੇ ਵਿੱਚ ਵਿਰਹਣ ਜਿਹੜੀ ਜੀਵ ਆਤਮਾ, ਉਹ ਕਹਿੰਦੇ ਕਿ ਇਹ ਮੇਰੇ ਮਿੱਤਰ ਨੇ ਪਿਆਰ ਦੀ ਚਿੱਠੀ ਲਿਖ ਕੇ ਮੇਰੇ ਵੱਲ ਭੇਜੀ ਆ, ਜਿਸ ਨਾਲ ਮੇਰੇ ਦਿਲ ਨੂੰ ਬਿਰਹੋ ਦਾ ਜਿਹੜਾ ਤੀਰ ਲੱਗਿਆ ਅਤੇ ਮੈਂ ਤੜਫਦੀ ਫਿਰਦੀ ਹਾਂ। ਪਿਆਰੇ ਦੇ ਵਿਛੋੜੇ ਵਿੱਚ ਮੇਰੇ ਸਰੀਰ ਦੇ ਵਿੱਚ ਰਤਾ ਵੀ ਤਾਕਤ ਨਹੀਂ ਰਹੀ। ਮੈਂ ਤਾਂ ਰੋ ਰੋ ਕੇ ਚਿੱਠੀ ਦੇ ਅੱਖਰ ਪੜ੍ਹਨ ਦੀ ਕੋਸ਼ਿਸ਼ ਕਰ ਰਹੀ ਹਾਂ। ਅੱਗੇ ਹੈਗਾ, ਤਨ ਮਨ ਆਪਣਾ ਪੁਰਜੇ ਕੀਤਾ, ਮੈਨੂੰ ਮਿਹਰ ਨਾ ਆਈਆਂ ਮੀਤਾਂ, ਸਾਨੂੰ ਹੋਰ ਉਜ਼ਰ ਨਾ ਕੋਈ ਚਾਰਾ ਕਿਆ ਨਿਮਾਣੀ। ਇਹਨੂੰ ਇੱਕ ਵਾਰ ਜਸਟ ਰੀਡ ਕਰ ਲੈਣਾ। ਹਾਂਜੀ, ਕਹੇ ਹੁਸੈਨ ਫਕੀਰ ਨਿਮਾਣਾ, ਤੈ ਬਾਝੋਂ ਕੋਈ ਹੋਰ ਨਾ ਜਾਣਾ, ਤੂੰ ਹੀ ਦਾਣਾ ਤੂੰ ਹੀ ਬੀਨਾ, ਤੂੰ ਹੈ ਤਾਣ ਨਿਤਾਣੀ ਦਾ। ਦਾਣਾ ਹੋ ਗਿਆ ਸਿਆਣਾ, ਬੀਨਾ ਦੂਰ ਸਿਆਣਾ ਮਤਲਬ ਕਿ ਬੀਨਾ, ਠੀਕ ਹੈ, ਦੂਰ ਅੰਦੇਸ਼। ਇਹਦੇ ਵਿੱਚ ਜੀਵਾਤਮਾ ਕਹਿੰਦੀ ਆ ਵਿਰਹਣ ਪ੍ਰਭੂ ਅੱਗੇ ਉਸਦੀ ਮਿਹਰ ਪ੍ਰਾਪਤੀ ਲਈ ਤਰਲਾ ਕਰਦੀ ਹੈ, ਕਹਿੰਦੀ ਹੈ ਅਤੇ ਆਪ ਆਪਣੇ ਆਪ ਨੂੰ ਨਿਮਾਣੀ ਦੱਸਦੀ ਹੈ ਅਤੇ ਕਹਿੰਦੀ ਕਿ ਮੇਰਾ ਇੱਕ ਤੇਰੇ ਨਾਲ ਹੀ ਪ੍ਰੇਮ ਪਿਆਰ ਆ, ਮੈਂ ਤੇਰੇ ਬਗੈਰ ਕਿਸੇ ਹੋਰ ਨੂੰ ਨਹੀਂ ਜਾਣਦੀ, ਤੂੰ ਆਪ ਹੀ ਸਿਆਣੀ ਹੈ ਅਤੇ ਸੂਝਵਾਨ ਆ, ਤੂੰ ਆਪ ਹੀ ਸਿਆਣੀ ਅਤੇ ਸੂਝਵਾਨ ਆ, ਤੂੰ ਮੇਰੀ ਦੁੱਖ ਭਰੀ ਹਾਲਤ ਨੂੰ ਸਮਝਦਾ, ਮੇਰਾ ਨਿਤਾਣੀ ਦਾ ਕੋਈ ਤਾਣ ਨਹੀਂ, ਇਸ ਕਰਕੇ ਤੂੰ ਮਿਹਰ ਕਰ, ਮੈਨੂੰ ਆਪਣੇ ਮਿਹਰ ਦੇ ਨਾਲ ਆਪਣਾ ਮਿਲਾਪ ਬਖਸ਼। ਹਾਂਜੀ, ਅੱਗੇ ਇਹਦਾ ਸਾਰ ਵਿਸ਼ਾ ਵਸਤੂ, ਛੋਟੇ ਕੁਐਸਚਨ। ਹਾਂਜੀ, ਅੱਗੇ ਹੈਗਾ sultan bahu. sultan bahu ਦੀ ਜਿਹੜੀ ਪ੍ਰਸੰਗ ਸਹਿਤ ਵਿਆਖਿਆ। ਹਾਂਜੀ, ਛੇ ਹਰਫੀ ਆ। ਅਲਫ ਅੱਲਾ ਚੰਬੇ ਦੀ ਬੂਟੀ ਮੁਰਸ਼ਿਦ ਮਨ ਵਿੱਚ ਲਾਈ ਹੂ, ਨਫੀ ਅਸਬਾਤ ਦਾ ਪਾਣੀ ਮਿਲਿਆ, ਹਰ ਰਗੇ ਹਰ ਜਾਈ ਹੂ, ਅੰਦਰ ਬੂਟੀ ਮੁਸ਼ਕ ਮਚਾਇਆ ਜਾਂ ਫੁੱਲਾਂ ਪਰ ਆਈ ਹੂੰ, ਜਿਵੇਂ ਮੁਰਸ਼ਿਦ ਦਾ ਕਾਮਿਲ ਬਾਹੂ ਮੈਂ ਇਹ ਬੂਟੀ ਲਾਈ ਹੂੰ। ਅਲਫ ਹੋ ਗਿਆ ਉਰਦੂ ਦਾ ਜਿਹੜੀ ਵਰਣਮਾਲਾ ਉਹਦਾ ਪਹਿਲਾ ਅੱਖਰ ਆ, ਨਫੀ ਹੋ ਗਿਆ ਘਟਾਓ ਜਾਂ ਨਕਾਰਨਾ ਜਾਂ ਅਨਹੋਂਦ, ਅਸਬਾਤ ਹੋ ਗਿਆ ਹਾਂ ਜਮ੍ਹਾਂ ਪੁਸ਼ਟੀ, ਰਗੇ ਰਗ ਦੇ ਵਿੱਚ, ਜਾਈ ਹੋ ਗਿਆ ਥਾਂ, ਮੁਰਸ਼ਿਦ ਗੁਰੂ, ਕਾਮਿਲ ਹੋ ਗਿਆ ਪੂਰਾ, ਜੈ ਹੋ ਗਿਆ ਜਿਸ ਨੇ। ਹਾਂਜੀ, ਇਸ ਦੇ ਵਿੱਚ ਇਸ ਹਰਫੀ ਦੇ ਵਿੱਚ sultan bahu ਨੇ ਜਿਹੜਾ ਮਜ਼ਹਬੀ ਕਰਮਕਾਂਡ ਅਤੇ ਕਿਤਾਬੀ ਜਿਹੜੀ ਵਿਦਵਤਾ ਉਹਦਾ ਖੰਡਨ ਕਰਦਿਆਂ ਹੋਇਆਂ ਅੱਲਾ ਦੇ ਨਾਮ ਦਾ, ਅੱਲਾ ਦਾ ਨਾਮ, ਮੁਰਸ਼ਿਦ ਇਸ਼ਕ ਦੀ ਮਹੱਤਤਾ ਅਤੇ ਵਡਿਆਈ ਨੂੰ ਬਿਆਨ ਕਰਿਆ। ਤਾਂ ਇਸ ਕਾਵਿ ਦੇ ਵਿੱਚ ਕਵੀ ਨੇ ਮੁਰਸ਼ਿਦ ਗੁਰੂ ਦੀ ਮਹਿਮਾ ਗਾਈ ਹੈ, ਜਿਸ ਨੇ ਉਸਦੇ ਮਨ ਦੇ ਵਿੱਚ ਰੱਬ ਦੇ ਨਾਮ ਦੀ ਬੂਟੀ ਲਾਈ ਆ। ਵਿਆਖਿਆ ਦੇ ਵਿੱਚ sultan bahu ਕਹਿੰਦਾ ਕਿ ਮੇਰੇ ਮੁਰਸ਼ਿਦ ਨੇ ਕਿਰਪਾ ਕਰਕੇ ਮੇਰੇ ਮਨ ਦੇ ਵਿੱਚ ਰੱਬ ਦੇ ਨਾਮ ਦੇ ਸਿਮਰਨ ਦੀ ਚੰਬੇ ਦੀ ਬੂਟੀ ਲਾਤੀ। ਇਸ ਬੂਟੀ ਨੂੰ ਨਕਾਰਨਾ ਅਤੇ ਇਸ ਦੀ ਪੁਸ਼ਟੀ ਦੀ ਅਵਸਥਾ ਸੰਬੰਧੀ ਚਰਚਾ ਦਾ ਪਾਣੀ ਮਿਲਿਆ। ਇਸ ਦੇ ਵਧਣ ਫੁੱਲਣ ਨਾਲ ਮੈਨੂੰ ਹਰ ਥਾਂ 'ਤੇ ਮੇਰੀ ਰਗ ਰਗ ਦੇ ਵਿੱਚ ਪਰਮਾਤਮਾ ਦਾ ਵਾਸਾ ਦਿਖਾਈ ਦੇਣ ਲੱਗਿਆ। ਜਦੋਂ ਨਾਮ ਰੂਪੀ ਬੂਟੀ ਖਿੜਨ 'ਤੇ ਆ ਗਈ ਤਾਂ ਮੈਂ ਇਸ ਦੇ ਫੁੱਲਾਂ ਨੇ ਮੇਰੇ ਅੰਦਰ ਇੱਕ ਅਦਭੁਤ ਖੁਸ਼ਬੂ ਖਿਲਾਰ ਤੀ, ਜਿਸ ਨਾਲ ਮੇਰਾ ਤਨ ਮਨ ਆਨੰਦ ਖੁਮਾਰ ਨਾਲ ਭਰਪੂਰ ਹੋ ਗਿਆ। ਮੈਂ ਰੱਬ ਤੋਂ ਇਹ ਮੰਗ ਕਰਦਾ ਕਿ ਮੇਰਾ ਪੂਰਾ ਗੁਰੂ ਜੁਗ ਜੁਗ ਜੀਵੇ, ਜਿਸ ਨੇ ਮੇਰੇ ਅੰਦਰ ਰੱਬ ਦੇ ਨਾਮ ਸਿਮਰਨ ਦੀ ਇਹ ਬੂਟੀ ਲਾਈ ਆ।
ਹਾਂਜੀ, ਅੱਗੇ ਹੈਗਾ ਅੱਲਾ ਪੜ੍ਹਿਓ ਹਾਫਿਜ਼ ਹੋਇਓ ਨਾ ਗਿਆ ਹਿਜਾਬੋਂ ਪਰਦਾ ਹੂ, ਪੜ੍ਹ ਪੜ੍ਹ ਆਲਿਮ ਫਾਜ਼ਿਲ ਹੋਇਓ ਤੇ ਤਾਲਿਬ ਹੋਇਓ ਜਰਦਾ ਹੂ। ਲੱਖ ਹਜ਼ਾਰ ਕਿਤਾਬਾਂ ਪੜ੍ਹੀਆਂ ਪਰ ਜ਼ਾਲਿਮ ਨਫਸ ਨਾ ਮਰਦਾ ਹੂ, ਬਾਝ ਫਕੀਰਾਂ ਕੋਈ ਨਾ ਮਾਰੇ ਇਹੋ ਚੋਰ ਅੰਦਰ ਦਾ ਹੂ। ਹਾਂਜੀ, ਇਹਦੇ ਸ਼ਬਦ ਅਰਥ। ਹਾਫਿਜ਼ ਹੋ ਗਿਆ ਕੁਰਾਨ, ਜਿਹਨੂੰ ਜ਼ੁਬਾਨੀ ਕੁਰਾਨ ਯਾਦ ਹੋਵੇ। ਹਿਜਾਬੋਂ ਓਹਲਾ ਸ਼ਰਮਾ ਸ਼ਰਮ। ਆਲਿਮ ਹੋ ਗਿਆ ਗਿਆਨੀ ਵਿਦਵਾਨ, ਫਾਜ਼ਿਲ ਇਲਮਦਾਨ, ਤਾਲਿਬ ਹੋ ਗਿਆ ਚਾਹਵਾਨ, ਜਰ ਹੋ ਗਿਆ ਸੋਨਾ, ਨਫਸ ਵਾਸ਼ਨਾਵਾਂ ਖਾਹਿਸ਼ਾਂ। ਹਾਂਜੀ, ਇਸ ਦੇ ਵਿੱਚ ਮਨੁੱਖ ਦੀਨੀ ਪੁਸਤਕਾਂ ਪੜ੍ਹ ਕੇ ਕਿੱਡਾ ਵੀ ਵਿਦਵਾਨ ਬਣਿਆ ਫਿਰੇ, ਜਿੰਨਾ ਚਿਰ ਉਹ ਆਪਣੇ ਅੰਦਰੋਂ ਵਾਸ਼ਨਾਵਾਂ ਪੈਦਾ ਕਰਨ ਵਾਲੇ ਨਫਸ ਨੂੰ ਨਹੀਂ ਮਾਰਦਾ, ਓਨਾ ਚਿਰ ਉਹ ਅੱਲਾ ਤੋਂ ਦੂਰ ਹੀ ਰਹਿੰਦਾ। ਵਿਆਖਿਆ ਦੇ ਵਿੱਚ sultan bahu ਕਹਿੰਦਾ ਕਿ ਮਨੁੱਖ ਪੜ੍ਹ ਪੜ੍ਹ ਕੇ ਕੁਰਾਨ ਸ਼ਰੀਫ ਜ਼ੁਬਾਨ ਜ਼ੁਬਾਨੀ ਯਾਦ ਕਰ ਲਵੇ ਅਤੇ ਹੋਰ ਦੀਨ ਧਰਮ ਨਾਲ ਸੰਬੰਧਿਤ ਕਿਤਾਬਾਂ ਪੜ੍ਹ ਕੇ ਕਿੱਡਾ ਵੀ ਵੱਡਾ ਵਿਦਵਾਨ ਬਣ ਜਾਵੇ, ਪਰ ਜੇ ਅੰਦਰ ਦੁਨੀਆ ਦਾ ਧਨ ਪਦਾਰਥ ਇਕੱਠਾ ਕਰਨ ਦੀ ਉਹਦੀ ਲਾਲਸਾ ਟਿਕੀ ਰਹਿੰਦੀ ਆ, ਤਾਂ ਉਸਦੇ ਅੱਲਾ ਦੇ ਵਿਚਕਾਰ ਪਿਆ ਪਰਦਾ ਦੂਰ ਨਹੀਂ ਹੁੰਦਾ। ਹਜ਼ਾਰਾਂ ਧਰਮ ਪੁਸਤਕਾਂ ਪੜ੍ਹਨ 'ਤੇ ਵੀ ਬੁਰੀਆਂ ਖਾਹਿਸ਼ਾਂ ਪੈਦਾ ਕਰਨ ਵਾਲਾ ਜਿਹੜਾ ਨਫਸ ਨਹੀਂ ਮਰਦਾ। ਇਹੋ ਹੀ ਬੰਦੇ ਦੇ ਅੰਦਰ ਵਸਦਾ ਚੋਰ ਹੈ, ਜਿਸ ਨੂੰ ਕਿਸੇ ਪਹੁੰਚੇ ਹੋਏ ਮੁਰਸ਼ਿਦ ਦੀ ਸਿੱਖਿਆ ਹੀ ਮਾਰ ਸਕਦੀ ਆ, ਉਸ ਤੋਂ ਬਿਨਾਂ ਇਹ ਮਰਦਾ ਨਹੀਂ। ਅੱਗੇ ਹੈਗਾ ਈਮਾਨ ਸਲਾਮਤ ਹਰ ਕੋਈ ਮੰਗੇ ਕੋਈ ਇਸ਼ਕ ਸਲਾਮਤ ਕੋਈ ਹੂ, ਮੰਗਣ ਈਮਾਨ ਸ਼ਰਮਾਵਣ ਇਸ਼ਕੋ ਦਿਲ ਨੂੰ ਗੈਰਤ ਹੋਈ ਹੂ, ਜਿਸ ਮੰਜ਼ਿਲ ਨੂੰ ਇਸ਼ਕ ਪਹੁੰਚਾਵੇ ਈਮਾਨ ਖ਼ਬਰ ਨਾ ਕੋਈ ਹੂ, ਇਸ਼ਕ ਸਲਾਮਤ ਰੱਖੀ ਬਾਹੂ ਦਿਆ ਈਮਾਨ ਧਰੋਹੀ ਧਰੋਈ ਹੂ। ਈਮਾਨ ਹੋ ਗਿਆ ਧਰਮ ਮਜ਼ਹਬ, ਸਲਾਮਤ ਸੁਰੱਖਿਅਤ, ਗੈਰਤ ਹੋ ਗਿਆ ਸ਼ਰਮ ਅਣਖ, ਧਰੋਈ ਨਜ਼ਰਅੰਦਾਜ਼, ਲਾਪਰਵਾਹ ਹੋਣਾ, ਦੂਰ ਕਰਨਾ। ਹਾਂਜੀ, ਵਿਆਖਿਆ ਦੇ ਵਿੱਚ sultan bahu ਕਹਿੰਦਾ ਕਿ ਅਜੋਕੀ ਦੁਨੀਆ ਵਿੱਚ ਹਰ ਕੋਈ ਕਹਿੰਦਾ ਕਿ ਅੱਲਾ ਈਮਾਨ ਧਰਮ ਨੂੰ ਸਲਾਮਤ ਰੱਖੇ ਅਤੇ ਭਾਵ ਮਨੁੱਖ ਈਮਾਨ ਦੇ ਵਿੱਚ ਪੱਕਾ ਰਹੇ, ਪਰ ਇਸ਼ਕ ਦੇ ਵਿੱਚ ਸਾਬਤ ਹੋਣ ਦੀ ਕੋਈ ਮੰਗ ਨਹੀਂ ਕਰਦਾ। ਲੋਕਾਂ ਵੱਲੋਂ ਕੇਵਲ ਧਰਮ ਦੀ ਸਲਾਮਤੀ ਦੀ ਗੱਲ ਕਰਨਾ ਪਰ ਰੱਬ ਨਾਲ ਪਿਆਰ ਅਤੇ ਇਸ਼ਕ ਦੀ ਗੱਲ ਨਾ ਕਰਨਾ ਦਿਲ ਲਈ ਸ਼ਰਮ ਦੀ ਗੱਲ ਆ। ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਕਿ ਰੱਬੀ ਇਸ਼ਕ ਜਿਸ ਮੰਜ਼ਿਲ ਉੱਤੇ ਪਹੁੰਚਾ ਦਿੰਦਾ, ਮਜ਼ਹਬ ਉੱਥੇ ਨਹੀਂ ਪਹੁੰਚਾ ਸਕਦਾ, ਕਿਉਂਕਿ ਇਸ਼ਕ ਦੇ ਵਿੱਚ ਕੋਈ ਲਾਲਚ ਜਾਂ ਡਰ ਨਹੀਂ ਹੁੰਦਾ। ਇਸ ਕਰਕੇ ਮੈਨੂੰ ਮਜ਼ਹਬ ਦੀ ਕੋਈ ਪਰਵਾਹ ਨਹੀਂ, ਪਰ ਰੱਬ ਮੇਰੇ ਇਸ਼ਕ ਨੂੰ ਸਾਬਤ ਰੱਖੇ। ਅੱਗੇ ਹੈਗਾ ਇਹ ਤਨ ਮੇਰਾ ਚਸ਼ਮਾ ਹੋਵੇ ਮੁਰਸ਼ਿਦ ਦੇਖ ਨਾ ਰੱਜਾ ਹੂੰ, ਲੋ ਲੋ ਦੇ ਮੁੱਢ ਲੱਖ ਲੱਖ ਚਸ਼ਮਾ ਹਿੱਕ ਖੋਲ੍ਹਾਂ ਹਿੱਕ ਕੱਜਾ ਹੂੰ, ਇਤਨਿਆਂ ਡਿੱਠਿਆਂ ਸਬਰ ਨਾ ਆਵੇ ਹੋਰ ਕਿਤੇ ਵੱਲ ਭੱਜਾ ਹੂੰ, ਮੁਰਸ਼ਿਦ ਦਾ ਦੀਦਾਰ ਬਾਹੂ ਲੱਖ ਕਰੋੜਾਂ ਹੱਜਾਂ ਹੂੰ। ਚਸ਼ਮਾ ਹੋ ਗਿਆ ਅੱਖਾਂ ਅਤੇ ਹਾਂਜੀ ਮੁਰਸ਼ਿਦ ਗੁਰੂ, ਇਹ ਸ਼ਬਦ ਅਰਥ ਨੇ ਪੜ੍ਹ ਲੈਣਾ। ਹਾਂਜੀ, ਵਿਆਖਿਆ ਦੇ ਵਿੱਚ sultan bahu ਕਹਿੰਦਾ ਕਿ ਮੇਰਾ ਸਾਰਾ ਸਰੀਰ ਇੱਕ ਅਜਿਹੀ ਅੱਖ ਬਣ ਜਾਵੇ ਕਿ ਮੈਂ ਮੁਰਸ਼ਿਦ ਦੇ ਦਰਸ਼ਨ ਕਰ ਕਰਕੇ ਕਦੇ ਰੱਜਾਂ ਹੀ ਨਾ। ਮੈਂ ਚਾਹੁੰਦਾ ਕਿ ਮੇਰੇ ਸਰੀਰ ਦੇ ਇੱਕ ਇੱਕ ਲੂੰ ਦੇ ਮੁੱਢ ਦੇ ਵਿੱਚ ਲੱਖਾਂ ਲੱਖਾਂ ਅੱਖਾਂ ਪੈਦਾ ਹੋ ਜਾਣ। ਇਹਨਾਂ ਨਾਲ ਮੈਂ ਆਪਣੇ ਪਿਆਰੇ ਨੂੰ ਦੇਖਦਿਆਂ ਵਾਰੀ-ਵਾਰੀ ਕਦੇ ਖੋਲ੍ਹਦਾ ਜਾਵਾਂ, ਇੱਕ ਖੋਲ੍ਹਦਾ ਜਾਵਾਂ ਅਤੇ ਦੂਜੀ ਬੰਦ ਕਰਦਾ ਜਾਵਾਂ। ਇਸ ਤਰ੍ਹਾਂ ਵਾਰ-ਵਾਰ ਦੇਖ ਦੇਖ ਕੇ ਵੀ ਮੇਰੀ ਦਰਸ਼ਨ ਕਰਨ ਦੀ ਪਿਆਸ ਨਾ ਮਿਟ ਸਕਦੀ ਆ ਅਤੇ ਇਹ ਸਥਿਤੀ ਦੇ ਵਿੱਚ ਮੈਂ ਕਿਸੇ ਹੋਰ ਚੀਜ਼ ਦੇ ਦਰਸ਼ਨ ਕਰਨ ਲਈ ਜਾ ਹੀ ਨਹੀਂ ਸਕਦਾ। ਮੇਰੇ ਲਈ ਤਾਂ ਮੁਰਸ਼ਿਦ ਦੇ ਦਰਸ਼ਨ ਹੀ ਲੱਖਾਂ ਕਰੋੜਾਂ ਹੱਜਾਂ ਦੇ ਬਰਾਬਰ ਨੇ। ਹਾਂਜੀ, ਅੱਗੇ ਹੈਗਾ ਪੜ੍ਹ ਪੜ੍ਹ ਇਲਮ ਹਜ਼ਾਰ ਕਿਤਾਬਾਂ ਆਲਿਮ ਹੋਏ ਫਿਰੇ ਆਲਿਮ ਹੋਏ ਭਾਰੇ ਹੂ, ਹਰਫ ਇੱਕ ਇਸ਼ਕ ਦਾ ਪੜ੍ਹਨਾ ਜਾਣਨ ਭਲ ਭੁੱਲੇ ਫਿਰਨ ਵਿਚਾਰੇ ਹੂ। ਇੱਕ ਨਿਗਾਹ ਜੇ ਆਸ਼ਿਕ ਵੇਖੇ ਲੱਖ ਹਜ਼ਾਰਾਂ ਤਾਰੇ ਹੂ, ਇੱਕ ਨਿਗਾਹ ਜੇ ਆ ਲੱਖ ਨਿਗਾਹ ਜੇ ਆਲਮ ਵੇਖੇ ਕਿਸੇ ਨਾ ਕੰਧੀ ਚਾੜ੍ਹੇ ਹੂ। ਇਸ਼ਕ ਅਕਲ ਵਿੱਚ ਮੰਜ਼ਿਲ ਭਾਰੀ ਛੇਆਂ ਕੋਹਾਂ ਦੇ ਪਾੜੇ ਹੂ, ਜਿਨ੍ਹਾਂ ਇਸ਼ਕ ਖਰੀਦ ਨਾ ਕੀਤਾ ਦੋਹੀਂ ਜਹਾਨੀ ਮਾਰੇ ਹੂ। ਹਾਂਜੀ, ਵਿਆਖਿਆ ਦੇ ਵਿੱਚ sultan bahu ਕਹਿੰਦਾ ਕਿ ਆਮ ਕਰਕੇ ਲੋਕ ਹਜ਼ਾਰਾਂ ਮਜ਼ਹਬੀ ਕਿਤਾਬਾਂ ਪੜ੍ਹ ਪੜ੍ਹ ਕੇ ਭਾਰੀ ਵਿਦਵਾਨ ਅਖਵਾਉਂਦੇ ਨੇ। ਅਸਲ ਦੇ ਵਿੱਚ ਉਹਨਾਂ ਨੇ ਇਸ ਇਲਾਹੀ ਨੂਰ ਦੇ ਇਸ਼ਕ ਦਾ ਕੋਈ ਅੱਖਰ ਨਹੀਂ ਪੜ੍ਹਿਆ ਹੁੰਦਾ, ਜਿਸ ਕਰਕੇ ਉਹ ਭਟਕਣਾ ਵਿੱਚ ਹੀ ਰਹਿੰਦੇ ਨੇ। ਇਹ ਕਿਸੇ ਦਾ ਕੁਝ ਸਵਾਰ ਨਹੀਂ ਸਕਦੇ। ਅਤੇ ਦੂਜੇ ਪਾਸੇ ਰੱਬ ਦੇ ਜਿਸ ਆਸ਼ਿਕ ਨੇ, ਭਾਵ ਸੱਚੇ ਪ੍ਰੇਮ ਦੇ ਅੱਖਾਂ ਵਿੱਚ ਦਰਸ਼ਨ ਦੀ ਜੋਤ ਜਗਾ ਜਗਮਗਾ ਰਹੀ ਹੁੰਦੀ ਆ, ਜੋ ਲੱਖਾਂ ਹਜ਼ਾਰਾਂ ਭਗਤਾਂ ਵੱਲ ਵੀ ਝਾਤੀ ਮਾਰੇ ਤਾਂ ਵੀ ਇੱਕ ਨਜ਼ਰ ਨਾਲ ਉਹਨਾਂ ਨੂੰ ਤਾਰ ਦਿੰਦਾ। ਪਰ ਇਹਦੇ ਉਲਟ ਮਜ਼ਹਬੀ ਵਿਦਵਾਨ ਜੇਕਰ ਲੱਖਾਂ ਨਿਗਾਹਾਂ ਨਾਲ ਵੀ ਦੇਖੇ ਤਾਂ ਉਹ ਕਿਸੇ ਨੂੰ ਕੰਡੇ ਨਹੀਂ ਲਾ ਸਕਦਾ। ਇਸ ਤਰ੍ਹਾਂ ਇਸ਼ਕ ਅਤੇ ਕਿਤਾਬੀ ਵਿਦਵਤਾ ਭਰੀ ਅਕਲ ਦੇ ਵਿੱਚ ਵੱਡਾ ਫਰਕ ਹੈ। ਇਹਨਾਂ ਵਿੱਚ ਸੈਂਕੜੇ ਕੋੜਾਂ ਦਾ ਪਾੜਾ। ਜਿਹੜੇ ਲੋਕ ਇਸ਼ਕ ਨੂੰ ਨਹੀਂ ਅਪਣਾਉਂਦੇ, ਉਹ ਦੁਨੀਆ ਅਤੇ ਅਗਲੀ ਦੁਨੀਆ ਦੋਹਾਂ ਦੇ ਵਿੱਚ ਨੁਕਸਾਨ ਉਠਾਉਂਦੇ ਨੇ। ਅੱਗੇ ਹੈਗਾ ਪੰਜੇ ਮਹਿਲ ਪੰਜਾਂ ਵਿੱਚ ਚਾਨਣ ਦੀਵਾ ਕਿਤ ਵੱਲ ਧਰੀਏ ਹੂ, ਪੰਜੇ ਮਹਿਰ ਪੰਜੇ ਪਟਵਾਰੀ ਹਾਸਿਲ ਕਿਤ ਵੱਲ ਭਰੀਏ ਹੂ, ਪੰਜ ਇਮਾਮ ਤੇ ਪੰਜੇ ਕਿਬਲੇ ਸਜਦਾ ਕਿਤ ਵੱਲ ਕਰੀਏ ਹੂ, ਜੇ ਸਾਹਿਬ ਸਿਰ ਮੰਗੇ ਬਾਹੂ ਹਰਗਿਜ਼ ਢਿੱਲ ਨਾ ਕਰੀਏ ਹੂ। ਪੰਜੇ ਮਹਿਲ ਮਤਲਬ ਕਿ ਪੰਜ ਗਿਆਨ ਇੰਦਰੀਆਂ, ਦੀਵਾ ਦੀਵਾ ਕਿਤ ਵੱਲ ਕਿਸ ਪਾਸੇ ਧਰੀਏ ਰੱਖੀਏ, ਪੰਜੇ ਮਹਿਰ ਮਤਲਬ ਕਿ ਪੰਜ ਸਰਦਾਰ, ਪੰਜ ਤੱਤ, ਪੰਜੇ ਪਟਵਾਰੀ ਕਾਮ ਕ੍ਰੋਧ ਲੋਭ ਮੋਹ ਹੰਕਾਰ, ਪੰਜ ਇਮਾਮ ਅਧਿਆਤਮਕ ਅਧਿਆਤਮਕ ਅਧਿਆਪਕ ਨਮਾਜ਼ ਪੜ੍ਹਾਉਣ ਵਾਲੇ ਆਗੂ, ਪੰਜੇ ਕਿਬਲੇ ਪੰਜ ਪੀਰ, ਸੱਜਦਾ ਮੱਥਾ ਟੇਕਣਾ। ਹਾਂਜੀ, ਇਹਦੇ ਵਿੱਚ ਵਿਆਖਿਆ sultan bahu ਕਹਿੰਦਾ ਕਿ ਮਨੁੱਖ ਦੇ ਸਰੀਰ ਦੀਆਂ ਪੰਜ ਗਿਆਨ ਇੰਦਰੀਆਂ ਪੰਜ ਮਹਿਲਾਂ ਦੀ ਤਰ੍ਹਾਂ ਨੇ ਅਤੇ ਇਹਨਾਂ ਵਿੱਚ ਚਾਨਣ ਕਰਨ ਲਈ ਅੱਲ੍ਹਾ ਦੇ ਨਾਮ ਦੇ ਦੀਵੇ ਕਿਸ ਦਿਸ਼ਾ ਦੇ ਵਿੱਚ ਕਿਸ ਦਿਸ਼ਾ ਦਸ਼ਾ ਦੇ ਵਿੱਚ ਰੱਖੇ ਜਾਣ। ਇਹਦੇ ਨਾਲ ਹੀ ਅੱਲ੍ਹਾ ਤਾਲਾ ਮਨੁੱਖ ਦੇ ਹਰ ਇੰਦਰੀ ਤੋਂ ਆਗਿਆਕਾਰਤਾ ਅਤੇ ਭਗਤੀ ਰੂਪ ਟੈਕਸ ਚਾਹੁੰਦਾ। ਇਸ ਲਈ ਹਰ ਕਿਸ ਹਰ ਇੰਦਰੀ ਦਾ ਆਪਣਾ ਆਪਣਾ ਮੁਹੱਰਰ ਅਤੇ ਪਟਵਾਰੀ ਹੈ। ਇਹਨਾਂ ਪੰਜਾਂ ਮੁਹੱਰਾਂ ਅਤੇ ਪਟਵਾਰੀਆਂ ਦੇ ਹੁੰਦਿਆਂ ਮਨੁੱਖ ਕਿਸ ਨੂੰ ਕਿਸ ਰੂਪ ਦੇ ਵਿੱਚ ਟੈਕਸ ਅਦਾ ਕਰੇ। ਇਸ ਅਨੁਸਾਰ ਹਰ ਇੱਕ ਇੰਦਰੀ ਅੰਗ ਵਾਸਤੇ ਵੱਖ-ਵੱਖ ਆਗਿਆਕਾਰਤਾ ਤਦ ਤਾਂ ਹਰੇਕ ਦਾ ਵੱਖ ਵੱਖ ਇਮਾਮ ਅਤੇ ਕਿਬਲਾ ਚਾਹੀਦਾ। ਇਸ ਸਥਿਤੀ ਦੇ ਵਿੱਚ ਸਿਜਦਾ ਕਿਸ ਤਰ੍ਹਾਂ ਕਰਨਾ? ਇਹਨਾਂ ਸਾਰੇ ਪ੍ਰਸ਼ਨਾਂ ਸੰਬੰਧੀ ਅੰਤ ਦੇ ਵਿੱਚ ਨਿਰਣਾ ਦਿੱਤਾ ਗਿਆ ਕਿ ਸੱਚਾ ਪ੍ਰੀਤਮ ਆਪਣੇ ਪ੍ਰੇਮੀ ਤੋਂ ਸੀਸ ਅਤੇ ਪ੍ਰਾਣ ਚਾਹੁੰਦਾ, ਜਿਹਨੂੰ ਭੇਟ ਕਰਨ ਦੇ ਵਿੱਚ ਰਤਾ ਦੇਰੀ ਨਹੀਂ ਕਰਨੀ ਚਾਹੀਦੀ। ਇਸ ਤਰ੍ਹਾਂ ਸਾਰਾ ਟੈਕਸ ਤਾਰਿਆ ਜਾ ਸਕਦਾ ਅਤੇ ਕਰਤੱਵ ਦੀ ਪੂਰਤੀ ਹੋ ਜਾਂਦੀ ਆ। ਹਾਂਜੀ, ਅੱਗੇ ਹੈਗਾ ਤਸਬੀਹ ਫੇਰੀ ਦਿਲ ਨਾ ਫਿਰਿਆ ਫਿਰ ਕੀ ਲੈਣਾ ਇਸ ਫੜ ਕੇ ਹੂ, ਪੜ੍ਹਿਆ ਇਲਮ ਅਦਬ ਨਾ ਸਿੱਖਿਆ ਕੀ ਲੈਣਾ ਤਿਸ ਪੜ੍ਹ ਕੇ ਹੂ, ਚਿੱਲਾ ਕਟਿਆ ਕੁਝ ਨਾ ਖੱਟਿਆ ਕੀ ਲਿਆ ਚਿੱਲੇ ਵੜ ਕੇ ਹੂ, ਜਾ ਜਾਗ ਬਿਨਾਂ ਦੁੱਧ ਜੰਮਦੇ ਨਹੀਂ ਲਾਲ ਹੋਵਣ ਕੜ ਕੜ ਕੇ ਹੂ। ਹਾਂਜੀ, ਸ਼ਬਦ ਅਰਥ। ਹਾਂਜੀ, ਇਹ ਈਜ਼ੀ ਹੋ ਆ, ਤੁਸੀਂ ਇਹਦੀ ਵਿਆਖਿਆ ਰੀਡ ਕਰ ਲੈਣਾ, ਈਜ਼ੀ ਹੈ, ਠੀਕ ਹੈ। ਇਹ ਅੱਗੇ ਹੈਗਾ, ਅਗਲੀ ਵੀ ਈਜ਼ੀ ਆ, ਤੁਸੀਂ ਖੁਦ ਰੀਡ ਕਰ ਸਕਦੇ ਹੋ। ਜਦ ਦਾ ਮੁਰਸ਼ਿਦ ਕਾਸਾ ਦਿੱਤੜਾ ਤਦ ਦੀ ਬੇਪਰਵਾਹੀ ਹੋ, ਠੀਕ ਹੈ, ਈਜ਼ੀ ਹੈ ਇਹ। ਹਾਂਜੀ, ਅੱਗੇ ਹੈਗਾ sultan bahu ਦੀ ਸ਼ਰਫੀ ਦਾ ਵਿਸ਼ਾ ਵਸਤੂ। ਛੋਟੇ ਕੁਐਸਚਨ ਨੇ ਅੱਗੇ। ਹਾਂਜੀ, ਛੋਟੇ ਕੁਐਸਚਨ ਨੇ ਅੱਗੇ।